ਵਿੱਚ ਮੇਰੇ ਮਿੱਤਰੋ ਖੀਰਾ ਵਾਲੀਆ ਬੁਲਟ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਰਾਜੂ ਗੋਪੀ ਹੋਣੀ ਜਾਂ ਸ਼ੀਲੂ ਬੁਲਾਰੇ ਦੀ ਟੱਕਰ ਕਹਿੰਦੇ ਜਦੋਂ ਹੁੰਦੀ ਮੇਰੇ ਮਿੱਤਰੋ ਬੁਲਟ ਦੇ ਨਾਲ ਤੇ ਗੱਲ ਹੋ ਜਾਂਦੀ ਵੱਖਰੀ। ਏ ਆ ਬੱਲੇ, ਆ ਬੱਲੇ, ਸ਼ੀਲੂ ਤੇ ਬੁਲਟ, ਸ਼ੀਲੂ ਤੇ।
ਓ ਬਾਈ ਆਇਆ ਸਵਾਦ। ਹੈਲੋ ਧੰਨਿਆ, ਨਾਲ ਨਾਲ ਚੱਲ ਧੰਨਿਆ।
ਸਰੀਰ ਫਿੱਟ ਹੈ, ਕਦੇ ਸੱਜੇ ਕਦੇ ਖੱਬੇ, ਕਦੇ ਸੱਜੇ ਕਦੇ ਖੱਬੇ। ਆਓ ਸਾਹਮਣੇ ਗਿੰਨੀ ਮਹਿਮਦ ਵਾਲੀਆ, ਉਹ ਤੰਬੀਰ ਸਿੰਘ ਗਿੰਨੀ ਕਰਦਾ ਕਮਾਲ, ਲਾਉਂਦਾ ਸਿਰੇ ਦਾ ਜੱਫਾ। ਆਓ ਸਿਰਾ ਹੋਣ ਵਾਲੀ ਗੱਲ ਵਿੱਚ ਘਾਂਗੇ ਦੇ ਹੋ ਗਈ ਆ ਮੇਰੇ ਮਿੱਤਰੋ। ਉਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ, ਉਹ ਜੱਫੇ ਤੇ ਜੱਫਾ। ਮੈਂ ਕੀ ਕਿਹਾ ਸੀ ਵੀ ਉਧਰ ਜੱਫਾ, ਇੱਧਰ ਜੱਫਾ, ਇੱਧਰ ਫੇਰ ਜੱਫਾ। ਆ ਮੈਚ ਮੈਨੂੰ ਲੱਗਦਾ ਜੱਫਿਆਂ ਵਾਲਾ ਹੋਣਾ। ਆਓ ਸ਼ੀਲੂ ਬੁਲਾਰਾ, ਆਓ ਵਨ ਮੈਨ ਆਰਮੀ ਔਰ ਨੌਜਵਾਨਾਂ ਜਿਹਦਾ ਤੈਨੂੰ ਬੈਕਅਪ ਮਿਲ ਰਿਹਾ ਹੈ, ਆਓ ਇਸੇ ਤਰ੍ਹਾਂ ਸਤਿਕਾਰ ਤੈਨੂੰ ਮਿਲਦਾ ਰਵੇ। ਪੰਕਜ ਬੇਰੀ ਔਰ ਦੂਜੇ ਪਾਸੇ ਮੈਨੂੰ ਲੱਗਦਾ ਲਵਲੀ ਮਹਿਮਦਵਾਲ ਦੀ ਧਰਤੀ ਦਾ ਇਸ ਵੇਲੇ ਕਰੂ ਕਮਾਲ। ਹੋਊ ਸਿਰਾ, ਹੋਊ ਸਿਰਾ, ਹੋਊ ਸਿਰਾ, ਹੋਊ ਸਿਰਾ, ਪਰ ਨਹੀਂ, ਮੁੰਡੇ ਨੇ ਜਾਨ ਮਾਰੀ ਹੈ। ਪੰਕਜ ਬੇਰੀ ਆਪਣੀ ਟੀਮ ਦੇ ਲਈ ਗੱਲ ਕਰ ਦੂ ਇਸ ਨੌਜਵਾਨ ਦੀ।
ਆਓ ਸਾਹਮਣੇ ਕਹਿੰਦੇ ਪੱਟੀ ਦੇ ਇਲਾਕੇ ਦਾ ਜ਼ਿਲ੍ਹਾ ਤਰਨਤਾਰਨ ਹੈ। ਮੈਨੂੰ ਲੱਗਦਾ ਜਿੰਨੇ ਕੁ ਟੱਚ ਪਰ ਨਿੱਕਾ ਇਹਨਾਂ ਦੇ ਵੱਡਿਆਂ ਨੇ ਢੇਰੀ ਵਾਲੀ ਕੌਡੀ ਖੇਡੀ ਹੈ।
ਬਾਅਦ ਕਹਿ ਦਿੰਦਾ ਵੀ ਅੱਜ ਲਹਿੰਦੇ ਵਾਲੇ ਪਾਸੇ ਰੌਣਕਾਂ ਲੱਗੀਆਂ। ਆਓ ਲਹਿੰਦੇ ਪੰਜਾਬ ਤੋਂ ਵੀ ਭਰਾ ਜੁੜੇ ਹੋਣਗੇ ਵੀ ਅੱਜ ਤੇ ਗਵਾਂਢ ਦੇ ਵਿੱਚ ਹੀ ਰੌਣਕਾਂ ਲੱਗੀਆਂ ਪਈਆਂ ਚੜ੍ਹਦੇ ਪੰਜਾਬ ਦੇ ਵਿੱਚ ਮੇਰੇ ਮਿੱਤਰੋ। ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਖੀਰਾ ਵਾਲੀਆ, ਖੀਰਾ ਵਾਲੀਆ, ਖੀਰਾ ਵਾਲੀਆ। ਇਹ 350 ਸੀਸੀ ਹੈ। ਬੜੀ ਵਧੀਆ ਗੱਲ ਲਿਖੀ ਬਿੱਲੇ ਨੇ ਵੀ। ਲਓ ਸਾਹਮਣੇ ਰਕੇਸ਼ ਬੱਪਰ ਦੀ ਧਰਤੀ ਦਾ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਯੋਧਾ, ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਇੱਕ ਪਾਸੇ ਬਰੂਸ ਲੀ,
ਬਰੂਸ ਲੀ ਬਜ਼ੁਰਗ ਕਹਿੰਦੇ ਹੋਣਗੇ ਉਹਨਾਂ ਨੇ ਬੜੇ ਦਵੱਲੇ ਯਾਰ। ਜੋ ਲਓ ਨਿੱਕਾ ਨਦੌਰ ਦੀ ਧਰਤੀ ਦਾ, ਇਹ ਕਹਿੰਦੇ ਹਰੀਕੇ ਦੇ ਪਰਲੇ ਪਾਸੇ ਆਓ ਚੱਲ ਕੇ ਆਇਆ ਘਾਂਗੇ ਦੇ ਵਿੱਚ। ਆਓ ਜਲਾਲਾਬਾਦ ਫਾਜ਼ਿਲਕਾ, ਗੱਲਾਂ ਹੋਰ ਤੋਂ ਹੋਰ ਨੇ। ਮੈਨੂੰ ਲੱਗਦਾ ਸ਼ੀਲੂ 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 ਦੇ ਨਿੱਕਾ
ਨਿੱਕਾ ਨਿੱਕਾ ਨਿੱਕਾ ਨਿੱਕਾ ਨੰਬਰ ਲੈ ਗਿਆ, ਨਿੱਕਾ ਨੰਬਰ। ਬੜਾ ਸ਼ੋਲਾ ਹੈ, ਬੜੀ ਜਾਨ ਵੀ ਇਸ ਨੌਜਵਾਨ ਦੇ ਸਰੀਰ ਅੰਦਰ। ਆਓ ਸਾਹਮਣੇ ਪੈਂਦੀ ਹੋਈ ਰੇਡ, ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ ਕਰੂ ਕੋਸ਼ਿਸ਼? ਲਵਲੀ ਤੇ ਗਿੰਨੀ ਕੰਨੀਆਂ ਤੇ ਲੱਗੇ ਹੋਏ ਐ। ਲਓ ਹੋ ਗਿਆ ਮੁਕਾਬਲਾ, ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰ ਦਿੱਤੀ ਹੈ ਕਿ ਪੱਟ ਦੇਖ ਕੇ ਮਾਂ ਨੂੰ ਪੁੱਤ ਕਹਿੰਦਾ, ਲੋਕੀ ਪਹਿਲਵਾਨ।
ਜਦੋਂ ਬਗਾਨਿਆਂ ਨਾਲ ਪੈਂਦੇ ਨੇ। ਇਹ ਕਹਿੰਦੇ ਨੌਜਵਾਨ ਨਿੱਕਾ ਨਰੋੜ ਦਾ ਪ੍ਰਿੰਦਰ ਕਹਿੰਦੇ ਇਹ ਤਾਂ ਪਤੰਦਰ ਸੂਤ ਮਾਪ ਹੀ ਨਹੀਂ ਹੋਣ ਦਿੰਦਾ। ਇਹ ਕਹਿੰਦੇ ਕੌਣ ਹੈ? ਉਹ ਦੁਨੀਆ ਦੇ ਨਹੀਂ ਸ਼ੀਲੂ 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 ਸ਼ੀਲੂ। ਹੂਟਰਾ ਵੱਜ ਜਾ ਹੂਟਰਾ।
ਸ਼ੀਲੂ, ਜੇ ਪ੍ਰੋਫੈਸਰ ਸਾਹਿਬ ਹੁੰਦੇ।